ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਪਸ਼ਮੀਨੇ ਦੇ ਸੂਟ ਜੀ ਬਹੁਤ ਸੋਹਣੇ ਲੈ ਕੇ ਆਏ, ਘੇਰੇ ਬਾਜੂ ਤੇ ਵਰਕ ਹੈ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ। ਪਿੰਕ ਸੂਟ ਦਾ 400 ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਵੀ ਲੈਣਾ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ WhatsApp ਕਰ ਸਕਦੇ ਹੋ। ਸਾਰੇ ਸੂਟ ਹੀ ਬਹੁਤ ਘੱਟ ਦੇ ਰੇਟ ਦੇ ਵਿੱਚ ਹੈ। ਯੈਲੋ ਕਲਰ ਦਾ ਸੂਟ ਜੀ ਲੰਘਿਆ, ਇਹ ਵਾਲਾ ਸੂਟ ਆਪਣੇ ਕੋਲੇ ਸੀ, ਇਹ ਵੀ 400 ਪ੍ਰਾਈਸ ਵਰਕ ਹੈ ਜੀ। ਲਵੈਂਡਰ ਕਲਰ ਦਾ ਵੀ ਬਹੁਤ ਘੱਟ ਰੇਟ ਦਾ ਜੀ। ਸਾਰੇ ਆਪਣੇ ਕੋਲੇ ਜਿਹੜੇ ਸੂਟ ਵਰਕ ਕੀਤੇ ਗਏ ਆ, ਬਹੁਤ ਘੱਟ ਰੇਟ ਦੇ ਸੂਟ ਹੈ ਜੀ। ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ ਵਰਕ ਕੀਤਾ। ਤੁਸੀਂ ਕੋਈ ਵੀ ਸੂਟ 'ਤੇ ਵਰਕ ਕਰਵਾਉਣਾ ਹੋਵੇ, ਤੁਸੀਂ ਸਾਡੇ ਤੋਂ ਸਕਰੀਨਸ਼ਾਟ ਲੈ ਕੇ ਵੀਡੀਓ ਤੋਂ ਸਾਨੂੰ WhatsApp number ਕਰ ਸਕਦੇ ਆ। ਸਾਰੇ ਆਪਣੇ ਕੋਲੇ ਸੂਟ ਬਹੁਤ ਸੋਹਣੇ ਫਿਨਿਸ਼ਿੰਗ ਦੇ ਨਾਲ ਜੀ ਵਰਕ ਕੀਤੇ। ਤੁਸੀਂ ਫੈਬਰਿਕ ਆਪਦਾ ਵੀ ਲਿਆ ਸਕਦੇ ਆ, ਤੁਸੀਂ ਸਾਡੇ ਤੋਂ ਤਿਆਰ ਰੈਡੀ ਕਰਵਾ ਸਕਦੇ ਆ ਜੀ। ਸਾਰੇ ਸੂਟ ਹੀ ਆਪਣੇ। ਯੈਲੋ ਸੂਟ ਜੀ, ਔਰੇਂਜ ਕਲਰ ਦਾ ਤਿੱਲੇ 'ਚ ਵਰਕ ਕੀਤਾ ਜੀ, ਬਹੁਤ ਹੀ ਸੋਹਣਾ ਸੂਟ ਆਪਣੇ ਕੋਲੇ ਇਹ ਵੀ ਤਿਆਰ ਹੋਇਆ, ਤਿੱਲੇ 'ਚ ਤਿਆਰ ਹੋਇਆ ਜੀ। ਆਹ ਦੋਵੇਂ ਫੁੱਲ ਪਾ ਕੇ ਕੋਰਨਰਾਂ 'ਤੇ, ਬਾਜੂ 'ਤੇ ਫਲਾਵਰ ਪਾ ਕੇ, ਇਹ ਵੀ ਆਪਣੇ ਕੋਲੇ 300 ਦਾ ਹੀ ਪ੍ਰਾਈਸ ਦਾ ਜੀ, ਬਹੁਤ ਘੱਟ ਰੇਟ ਦੇ ਵਿੱਚ ਹੈ। ਸਾਰੇ ਆਪਾਂ ਕੁਛ ਪਸ਼ਮੀਨੇ 'ਤੇ ਕੀਤੇ ਹੋਏ ਆ, ਕਰਸ਼ 'ਤੇ, ਕੁਛ ਜੋਰਜੱਟ 'ਤੇ, ਖਾਦੀ ਸਿਲਕ 'ਤੇ, ਪਸ਼ਮੀਨਾ ਚੈੱਕ ਵਾਲਾ ਜੀ। ਸਾਰੇ ਸੂਟ ਹੀ ਆਪਾਂ ਏਕੇ ਟੈਕਸ ਪਸ਼ਮੀਨਾ ਹੋ ਗਿਆ, ਸ਼ਿਮਰ ਪਸ਼ਮੀਨਾ ਹੋ ਗਿਆ, ਸਾਰੇ ਸੂਟ ਹੀ ਆਪਾਂ ਪਸ਼ਮੀਨੇ 'ਤੇ ਕੀਤੇ ਹੋਏ ਜ਼ਿਆਦਾ ਕਾਫੀ ਤਾਂ ਜਾਂ ਕਰੇਬ 'ਤੇ ਜੀ। ਬਹੁਤ ਸੋਹਣੇ ਫਿਨਿਸ਼ਿੰਗ ਆਉਂਦੀ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਬਹੁਤ ਹੀ ਸੋਹਣੇ ਸੂਟ ਬਣ ਰਹੇ ਆ ਜੀ ਆਪਣੇ ਕੋਲੇ। ਤੁਸੀਂ ਸਕਰੀਨਸ਼ਾਟ ਲੈਣੀ ਜੀ, ਤੁਸੀਂ ਇੱਕ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ ਆਪਣੀ। ਆਪਾਂ ਇੰਨੀ ਮਿਹਨਤ ਕਰਦੇ ਹਾਂ ਜੀ ਵੀਡੀਓ ਬਣਾਉਣ ਲਈ, ਤੁਸੀਂ ਪੂਰੀ ਵੀਡੀਓ ਵੇਖਿਆ ਕਰੋ। ਸਾਰੀ ਵੀਡੀਓ ਦੇ ਵਿੱਚ ਪਤਾ ਲੱਗਦਾ ਵੀ ਕਿਵੇਂ ਕਿਵੇਂ ਦੇ ਡਿਜ਼ਾਈਨ ਹੈ, ਅਲੱਗ-ਅਲੱਗ ਡਿਜ਼ਾਈਨ ਹੋਊਗੀ ਜੀ, ਅਲੱਗ-ਅਲੱਗ ਵੈਰਾਈਟੀ ਹੋਊਗੀ, ਸਾਰੇ ਤਰ੍ਹਾਂ ਦਾ ਅਲੱਗ-ਅਲੱਗ ਹੀ ਵਰਕ ਹੋਊਗਾ ਆਪਣੀ ਵੀਡੀਓ ਦੇ ਵਿੱਚ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨਵੇਂ-ਨਵੇਂ ਡਿਜ਼ਾਈਨ ਸੂਟ ਵੇਖਣ ਦੇ ਲਈ। ਤੁਸੀਂ ਆਪਾਂ ਪਸ਼ਮੀਨੇ ਦੀ ਪ੍ਰਿੰਟ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਅਗਲੀ ਵੀਡੀਓ। ਆਪਣੇ ਆਹ ਸੂਟਾਂ ਦੀ ਵੀਡੀਓ ਤੁਸੀਂ ਜ਼ਰੂਰ ਵੇਖਣਾ। ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ, ਸਾਡੀ ਵੀਡੀਓ ਨੂੰ ਸ਼ੇਅਰ ਕਰਨਾ। Thank you, ਧੰਨਵਾਦ ਬਹੁਤ ਬਹੁਤ।